ਸਤਿ ਸ਼੍ਰੀ ਅਕਾਲ। ਜੇਕਰ ਤੁਸੀਂ ਵੀ ਘਰੇਲੂ ਹੋ ਤੇ ਬਹੁਤ ਜ਼ਿੰਦਗੀ ਦੇ ਵਿੱਚ ਇੱਕੋ ਵਰਗਾ ਮਹਿਸੂਸ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਕੁਝ ਵੀ ਨਵਾਂਪਣ ਜ਼ਿੰਦਗੀ ਦੇ ਵਿੱਚ ਨਹੀਂ ਰਿਹਾ, ਸਾਰਾ ਦਿਨ ਕੰਮ ਵੀ ਕਰਦੇ ਹੋ ਤੇ ਫਿਰ ਵੀ ਤੁਹਾਨੂੰ ਲੱਗਦਾ ਕਿ ਕਦਰ ਵੀ ਨਹੀਂ ਪੈਂਦੀ, ਤਾਂ ਇਹ ਗੱਲਬਾਤ ਤੁਹਾਡੇ ਲਈ ਲਾਹੇਵੰਦ ਹੋ ਸਕਦੀ ਹੈ। ਤੁਹਾਨੂੰ ਕੁਝ ਅਜਿਹੇ ਨੁਕਤੇ ਦੱਸਾਂਗੀ ਜਿਹੜੇ ਤੁਹਾਡੇ ਤੇ ਜਾਦੂ ਵਾਂਗ ਕੰਮ ਕਰਨਗੇ ਤੇ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਸਭ ਤੋਂ ਪਹਿਲੀ ਗੱਲ, ਆਪਣੇ ਆਪ ਨੂੰ ਇੱਕ ਅਨੁਸ਼ਾਸਨ ਦੇ ਵਿੱਚ ਬੰਨੋ, ਇੱਕ ਸਮਾਂ ਸੀਮਾ ਤੈਅ ਕਰੋ ਕਿ ਤੁਸੀਂ ਇਸ ਸਮੇਂ ਉੱਠਣਾ ਹੈ, ਇਸ ਸਮੇਂ ਸੌਣਾ ਆ। ਇਹ ਬਹੁਤ ਜ਼ਰੂਰੀ ਹੈ। ਆਪਣੀ ਲਾਈਫ ਦੇ ਵਿੱਚ ਇੱਕ ਡਿਸਪਲਿਨ ਮੇਨਟੇਨ ਕਰੋ। ਇਹ ਨਹੀਂ ਕਿ ਅਸੀਂ ਤਾਂ ਘਰੇ ਹੀ ਆ, ਸਾਰਾ ਦਿਨ ਘਰੇ ਹੀ ਆ, ਸਾਰਾ ਦਿਨ ਪਿਆ, ਜਦੋਂ ਦਿਲ ਕੀਤਾ ਉਦੋਂ ਕਰ ਲਾਂਗੇ ਫਲਾਣਾ ਕੰਮ। ਆਪਣੇ ਕੰਮ ਦੀ ਇੱਕ ਰੂਪਰੇਖਾ ਤਿਆਰ ਕਰੋ, ਹਨਾ। ਇਹ ਚੀਜ਼ ਜਿਹੜੀ ਹੈ ਨਾ, ਇਹਨੂੰ ਸਾਇੰਸ ਕਹਿੰਦੀ ਹੈ ਕਿ ਇੱਕ ਥਿਊਰੀ ਹੁੰਦੀ ਹੈ ਕਿ ਤੁਸੀਂ ਜਿਹੜੇ ਕੰਮ ਨੂੰ ਜਿੰਨਾ ਵੀ ਸਮਾਂ ਦਿਓਗੇ ਨਾ, ਉਹ ਕੰਮ ਤੁਹਾਡਾ ਉਨਾ ਹੀ ਸਮਾਂ ਖਾ ਜਾਂਦਾ। ਉਦਾਹਰਨ ਦੇ ਤੌਰ ਤੇ ਤੁਸੀਂ ਕਿਸੇ ਵਿਆਹ ਜਾਂ ਫੰਕਸ਼ਨ ਤੇ ਜਦੋਂ ਜਾਣਾ ਹੁੰਦਾ ਤਾਂ ਸਾਨੂੰ ਪਤਾ ਹੁੰਦਾ, ਜਾਂ ਅਸੀਂ ਕਿਤੇ ਹੋਰ ਸਮਾਗਮ ਤੇ ਜਾਣਾ, ਕਿ ਸਾਡੇ ਕੋਲ ਇੰਨਾ ਹੀ ਸਮਾਂ ਹੈ ਤੇ ਅੱਜ ਅਸੀਂ ਛੇਤੀ ਜਾਣਾ, ਤੇ ਤੁਸੀਂ ਉਨੇ ਹੀ ਸਮੇਂ ਦੇ ਵਿੱਚ ਵੀ ਘਰ ਦੇ ਸਾਰੇ ਕੰਮ ਕਰਕੇ ਹੀ ਘਰਾਂ ਤੋਂ ਨਿਕਲਦੇ ਹੋ। ਤਾਂ ਇਹੀ ਜਿਹੜਾ ਹੈ ਇੱਕ ਡਿਸਪਲਿਨ, ਇਹ ਰੂਟੀਨ ਲਾਈਫ ਦੇ ਵਿੱਚ ਮੇਨਟੇਨ ਕਰੋ। ਮੈਂ ਬਹੁਤ ਸਾਰੀਆਂ ਅਜਿਹੀਆਂ ਭੈਣਾਂ ਨੂੰ ਵੀ ਦੇਖਦੀ ਹਾਂ ਜਿਹੜੀਆਂ ਸਾਰਾ ਦਿਨ ਘਰਾਂ ਦੇ ਵਿੱਚ ਉਸੇ ਤਰ੍ਹਾਂ ਕੰਮਕਾਰ ਕਰਦੀਆਂ ਫਿਰੀ ਜਾਂਦੀਆਂ ਤੇ ਉਹਨਾਂ ਦੀ ਇਹ ਸ਼ਿਕਾਇਤ ਹੁੰਦੀ ਹੈ ਕਿ ਸਾਡੇ ਸਾਰਾ ਦਿਨ ਘਰ ਦੇ ਕੰਮ ਨਹੀਂ ਖਤਮ ਹੁੰਦੇ। ਸੋ ਘਰ ਦੇ ਕੰਮਾਂ ਦੀ ਇੱਕ ਬੈਲੈਂਸ ਸ਼ੀਟ ਜਿਹੜੀ ਆ ਤੁਸੀਂ ਨੇ ਬਣਾਉਣੀ ਹੈ ਕਿ ਇਹ ਕੰਮ ਮੈਂ ਸਵੇਰ ਨੂੰ ਕਰਨੇ ਆ, ਇਹ ਕੰਮ ਮੈਂ ਦੁਪਹਿਰ ਵੇਲੇ ਕਰਾਂਗੀ, ਇਹ ਕੰਮ ਜਿਹੜੇ ਆ ਇਹ ਜਿਹੜੇ ਬਾਕੀ ਬਚੇ ਇਹ ਮੈਂ ਸ਼ਾਮ ਨੂੰ ਕਰ ਲਾਂਗੀ। ਇੱਕ ਫਿਕਸ ਟਾਈਮ ਟੇਬਲ ਬਣਾਓ ਕਿ ਇਸ ਟਾਈਮ ਤੇ ਤੁਸੀਂ ਸੌਣਾ, ਇਸ ਟਾਈਮ ਤੇ ਜਾਗਣਾ, ਇਹ ਬਹੁਤ ਜ਼ਰੂਰੀ ਹੈ। ਦੂਜਾ ਨੁਕਤਾ, ਆਪਣੇ ਖਾਣ ਪੀਣ ਦਾ ਧਿਆਨ ਰੱਖੋ। ਬਹੁਤੀ ਵਾਰ ਇਹ ਹੁੰਦਾ ਕਿ ਅਸੀਂ ਆਪਣੇ ਖਾਣ ਪੀਣ ਦਾ ਧਿਆਨ ਨਹੀਂ ਰੱਖਦੇ। ਅਸੀਂ ਮਤਲਬ ਇਹ ਹੁੰਦਾ ਕਿ ਵੀ ਸਾਡਾ ਰੋਟੀ ਖਾਣ ਨੂੰ ਦਿਲ ਕਰ ਰਿਹਾ, ਅਸੀਂ ਚਾਹ ਪੀ ਕੇ ਸਾਰ ਲੈਂਦੇ ਹਾਂ, ਵੀ ਜਦੋਂ ਕੋਈ ਆਊਗਾ ਨਾ ਉਦੋਂ ਰੋਟੀ ਖਾ ਲਾਂਗੇ, ਇੰਨੇ ਚਾਹ ਬਣਾ ਕੇ ਪੀ ਲੈਂਦੇ ਹਾਂ, ਹਨਾ। ਇਹ ਬੰਦ ਕਰ ਦਿਓ। ਜਦੋਂ ਤੁਸੀਂ ਆਪਣੀ ਡਾਈਟ ਦਾ ਧਿਆਨ ਨਹੀਂ ਰੱਖਦੀਆਂ ਤਾਂ ਫਿਰ ਤੁਹਾਨੂੰ ਐਕਸਟਰਾ ਸਪਲੀਮੈਂਟਸ ਜਿਹੜੇ ਆ ਉਹ ਲੈਣੇ ਪੈਣਗੇ, ਬਿਮਾਰ ਮਹਿਸੂਸ ਕਰੋਗੀਆਂ। ਤੇ ਫਿਰ ਕੀ ਹੁੰਦਾ, ਫਿਰ ਤੁਸੀਂ ਕੈਲਸ਼ੀਅਮ, ਆਇਰਨ, ਵਿਟਾਮਿਨ ਇਹ ਉਹ ਤੁਸੀਂ ਬਾਹਰੋਂ ਦਵਾਈਆਂ ਖਾਂਦੀਆਂ ਹੋ। ਇਹਦੀ ਜ਼ਰੂਰਤ ਸਾਨੂੰ ਕਦੋਂ ਪੈਂਦੀ ਹੈ? ਜਦੋਂ ਸਾਡੀ ਜਿਹੜੀ ਡੇਲੀ ਜਿਹੜੀ ਸਾਡੀ ਰੂਟੀਨ ਡਾਈਟ ਹੈ, ਉਹ ਸਾਡੀਆਂ ਜਿਹੜੀਆਂ ਬੇਸਿਕ ਨੀਡਸ ਨੇ, ਜਿਹੜੇ ਸਾਡੇ ਬੇਸਿਕ ਸਪਲੀਮੈਂਟ ਹੈ ਖਾਣੇ ਦੇ, ਉਹ ਜਦੋਂ ਸਾਨੂੰ ਨਹੀਂ ਮਿਲਦੇ ਹੈਗੇ ਜਿਹੜਾ ਖਾਣਾ ਅਸੀਂ ਖਾ ਰਹੇ ਹਾਂ, ਤਾਂ ਫਿਰ ਔਰ ਬਹੁਤੀ ਵਾਰ ਇਹ ਵੀ ਹੁੰਦਾ ਕਿ ਵੀ ਮੈਂ ਤਾਂ ਖਾਣਾ ਵੀ ਨਹੀਂ ਖਾ ਰਹੀ ਤੇ ਫਿਰ ਵੀ ਵਜ਼ਨ ਵੱਧਦਾ ਜਾ ਰਿਹਾ, ਹਨਾ। ਕਿਉਂਕਿ ਜਦੋਂ ਤੁਸੀਂ ਸਰੀਰ ਨੂੰ ਜਿਹੜਾ ਹੈਗਾ ਨਾ ਇੱਕ ਬੈਲੈਂਸ ਡਾਈਟ ਦੀ ਜ਼ਰੂਰਤ ਹੁੰਦੀ ਹੈ, ਇੱਕ ਮਸ਼ੀਨ ਦੀ ਤਰ੍ਹਾਂ ਕੰਮ ਕਰਦਾ ਸਾਡਾ ਸਰੀਰ, ਤੇ ਜੇਕਰ ਇਸ ਮਸ਼ੀਨ ਨੂੰ ਸਮੇਂ-ਸਮੇਂ ਤੇ ਜਿਹੜਾ ਤੇਲ ਪਾਣੀ ਆ ਉਹ ਮਿਲਦਾ ਰਹੇਗਾ ਤਾਂ ਇਹ ਇਹ ਜਿਹੜਾ ਹੈ ਇਹ ਵਧੀਆ ਢੰਗ ਨਾਲ ਕੰਮ ਕਰੇਗਾ। ਸੋ ਇਹ ਨੁਕਤਾ ਜ਼ਿੰਦਗੀ 'ਚ ਅਪਣਾ ਕੇ ਦੇਖੋ ਕਿ ਕੁਝ ਵੀ ਹੋ ਜਾਏ ਤੁਸੀਂ ਆਪਣੀ ਕੋਈ ਵੀ ਮੀਲ ਸਕਿਪ ਨਹੀਂ ਕਰਨੀ, ਹਰ ਮੀਲ ਜਿਹੜੀ ਆ ਸਹੀ ਢੰਗ ਨਾਲ ਸਹੀ ਟਾਈਮ ਤੇ ਤੁਸੀਂ ਆਪਣਾ ਖਾਣਾ ਖਾਣਾ ਹੈ, ਤਾਂ ਇਹਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਚਮਤਕਾਰ ਵਾਪਰੇਗਾ। ਤੁਸੀਂ ਠੀਕ ਮਹਿਸੂਸ ਕਰੋਗੇ, ਤੁਸੀਂ ਹੈਲਦੀ ਮਹਿਸੂਸ ਕਰੋਗੇ, ਐਕਟਿਵ ਵੀ ਮਹਿਸੂਸ ਕਰੋਗੇ ਜਦੋਂ ਤੁਸੀਂ ਆਪਣਾ ਖਾਣਾ ਉਸੇ ਵਧੀਆ ਢੰਗ ਦੇ ਨਾਲ ਖਾਓਗੇ ਜਿਸ ਢੰਗ ਨਾਲ ਤੁਸੀਂ ਬਾਕੀਆਂ ਨੂੰ ਪਰੋਸਦੇ ਹੋ।
ਨੁਕਤਾ ਨੰਬਰ ਤਿੰਨ, ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਇਹ ਕੋਸ਼ਿਸ਼ ਕਰੋ ਕਿ ਆਪਣੀ ਪੜ੍ਹਾਈ ਪੂਰੀ ਕਰਕੇ ਹੀ ਵਿਆਹ ਕਰਾਓ। ਆਪਣੀ ਪਹਿਲਾਂ ਪੜ੍ਹਾਈ ਪੂਰੀ ਕਰੋ, ਆਪਣਾ ਮਨ ਚਾਹਿਆ ਮੁਕਾਮ ਹਾਸਲ ਕਰੋ, ਉਸ ਤੋਂ ਬਾਅਦ ਵਿਆਹ ਕਰਾ ਲਓ। ਕਿਉਂਕਿ ਅੱਜ ਤੱਕ ਮੈਨੂੰ ਐਵੇਂ ਦਾ ਕੋਈ ਬੰਦਾ ਨਹੀਂ ਮਿਲਿਆ ਜਿਹੜਾ ਇਹ ਕਹਿੰਦਾ ਹੋਵੇ ਕਿ ਵੀ ਮੇਰਾ ਵਿਆਹ ਨਹੀਂ ਹੋ ਰਿਹਾ ਜਾਂ ਵੀ ਵਿਆਹ ਨਾ ਹੋਣ ਕਰਕੇ ਮੇਰਾ ਬਹੁਤ ਵੱਡਾ ਨੁਕਸਾਨ ਹੋ ਗਿਆ, ਹਨਾ। ਜ਼ਿੰਦਗੀ ਦੇ ਵਿੱਚ ਨਾ ਕੁਝ ਜਿਹੜੇ ਕੰਮ ਹੈ ਉਹ ਨਿਸ਼ਚਿਤ ਸਮੇਂ ਤੇ ਹੁੰਦੇ ਆ ਤੇ ਉਹਨਾਂ ਨੇ ਹੋ ਹੀ ਜਾਣਾ ਹੁੰਦਾ। ਉਂਝ ਵੀ ਸਾਡੇ ਸੱਭਿਆਚਾਰ ਦੇ ਵਿੱਚ ਇਹ ਕਹਿੰਦੇ ਆ ਕਿ ਧੀਆਂ ਤਾਂ ਰਾਜੇ ਮਹਾਰਾਜਿਆਂ ਦੀਆਂ ਵੀ ਜਿਹੜੀਆਂ ਨੇ ਉਹ ਘਰੇ ਨਹੀਂ ਰੱਖ ਸਕੇ ਤੇ ਵਿਆਹੀਆਂ ਹੀ ਜਾਂਦੀਆਂ ਨੇ ਕੁੜੀਆਂ, ਹਨਾ। ਤਾਂ ਤੁਸੀਂ ਆਪਣੇ ਆਪ ਨੂੰ ਇੱਕ ਮੁਕਾਮ ਤੇ ਤਾਂ ਲੈ ਕੇ ਜਾਓ, ਆਪਣੇ ਆਪ ਨੂੰ ਸੈੱਟ ਕਰੋ, ਆਪਣਾ ਕਰੀਅਰ ਸੈੱਟ ਕਰੋ, ਉਸ ਤੋਂ ਬਾਅਦ ਜਿਹੜਾ ਹੈ ਇੱਕ ਫਿਊਚਰ ਆਪਣਾ ਸੈੱਟ ਕਰ ਲਿਆ, ਉਸ ਤੋਂ ਬਾਅਦ ਤੁਸੀਂ ਵਿਆਹ ਕਰਵਾਓ। ਤੇ ਇਨ ਕੇਸ ਹੁਣ ਜੇ ਤੁਹਾਡਾ ਵਿਆਹ ਹੋ ਵੀ ਚੁੱਕਿਆ ਹੈ ਤਾਂ ਤੁਸੀਂ ਆਪਣੀ ਪੜ੍ਹਾਈ ਪੂਰੀ ਕਰ ਸਕਦੇ ਹੋ, ਰਹਿੰਦੀ ਪੜ੍ਹਾਈ, ਹਨਾ। ਤੁਸੀਂ ਕਹੋਗੇ ਕਿ ਘਰਾਂ ਦੀਆਂ ਜ਼ਿੰਮੇਵਾਰੀਆਂ ਇੰਨੀਆਂ ਹੁੰਦੀਆਂ, ਸਾਨੂੰ ਸਮਾਂ ਨਹੀਂ ਮਿਲਦਾ। ਮੇਰੇ ਇਸੇ ਚੈਨਲ ਤੇ ਡਾਕਟਰ ਮੰਜੂ ਅਰੋੜਾ ਹੋਰਾਂ ਦੀ ਇੱਕ ਇੰਟਰਵਿਊ ਪਈ ਹੈ, ਜਿਹਦੇ 'ਚ ਉਹ ਦੱਸਦੇ ਨੇ ਕਿ ਉਹਨਾਂ ਨੇ ਪੰਜਾਹ ਪਲੱਸ ਹੋ ਕੇ ਆਪਣੀ ਪੀ ਐਚ ਡੀ ਪੂਰੀ ਕੀਤੀ ਹੈ, ਉਸ ਵੇਲੇ ਜਦੋਂ ਉਹਨਾਂ ਨੂੰ ਜ਼ਰੂਰਤ ਵੀ ਨਹੀਂ ਸੀ ਉਸ ਪੀ ਐਚ ਡੀ ਦੀ, ਤੇ ਉਹ ਘਰ ਵੀ ਸੰਭਾਲ ਰਹੇ ਸੀ, ਨੌਕਰੀ ਪੇਸ਼ਾ ਵੀ ਸੀ ਤੇ ਨਾਲ ਉਹਨਾਂ ਨੇ ਆਪਣੀ ਪੜ੍ਹਾਈ ਪੂਰੀ ਕੀਤੀ। ਇਹ ਬੈਲੈਂਸ ਤੁਸੀਂ ਆਪ ਕਰਨਾ ਹੈ, ਤੁਸੀਂ ਕਰ ਸਕਦੇ ਹੋ। ਤੁਹਾਡੇ 'ਚੋਂ ਜੋਸ਼ ਔਰ ਜਜ਼ਬਾ ਹੋਣਾ ਚਾਹੀਦਾ ਕਿ ਹਾਂ ਅਸੀਂ ਕੁਝ ਕਰਨਾ ਹੈ। ਸੋ ਆਪਣੇ ਆਪ ਨੂੰ ਪ੍ਰਾਇਓਰਟੀ ਦੇਣੀ ਸਿੱਖੋ। ਚੌਥਾ ਪੁਆਇੰਟ, ਆਪਣੇ ਕੰਮ ਸਾਰੇ ਸਮੇਂ ਤੇ ਕਰੋ, ਨਿਸ਼ਚਿਤ ਸਮੇਂ ਤੇ ਕਰੋ। ਤੁਹਾਨੂੰ ਦੂਜਾ ਤੁਹਾਡੇ ਬਾਰੇ ਕੋਈ ਵੀ ਕੁਝ ਵੀ ਕੀ ਕਹਿ ਰਿਹਾ, ਇਹਨੂੰ ਬਹੁਤਾ ਸੁਣਨ ਦੀ ਜ਼ਰੂਰਤ ਨਹੀਂ ਹੁੰਦੀ। ਦੁਨੀਆ ਤੇ ਲੱਖਾਂ ਕਰੋੜਾਂ ਲੋਕ ਬਸਦੇ ਨੇ। ਡਾਕਟਰ ਟਿਵਾਣਾ ਲਿਖਦੇ ਆ, ਉਹ ਕਹਿੰਦੇ ਕਿ ਅਸੀਂ ਉਸੇ ਤੋਂ ਪਰੇਸ਼ਾਨ ਹੁੰਨੇ ਆ ਜਿਹਨੂੰ ਅਸੀਂ ਪਰੇਸ਼ਾਨ ਕਰਨ ਦਿੰਨੇ ਆ। ਜਿਹੜਾ ਵੀ ਤੁਹਾਨੂੰ ਪਰੇਸ਼ਾਨ ਕਰਦਾ ਉਸ ਪਾਸਿਓਂ ਆਪਣੇ ਮਨ ਦੀ ਖਿੜਕੀ ਬੰਦ ਕਰ ਲਓ ਤੇ ਉਹਨੂੰ ਲੱਖਾਂ ਕਰੋੜਾਂ ਲੋਕਾਂ ਦੇ ਵਿੱਚ ਰਲਾ ਦਿਓ, ਤੁਹਾਨੂੰ ਪਰੇਸ਼ਾਨ ਨਹੀਂ ਕਰੇਗਾ ਕੋਈ, ਹਨਾ। ਕਿਉਂਕਿ ਅਸੀਂ ਜਦੋਂ ਉਹਨਾਂ ਦੀਆਂ ਉਹਨਾਂ ਚੀਜ਼ਾਂ ਨੂੰ ਐਕਸੈਪਟ ਕਰਦੇ ਹਾਂ ਉਦੋਂ ਅਸੀਂ ਪਰੇਸ਼ਾਨ ਹੁੰਨੇ ਹਾਂ। ਆਪਣੀ ਮੈਂਟਲ ਪੀਸ ਖਰਾਬ ਨਾ ਕਰੋ, ਆਪਣਾ ਕੰਮ ਸਹੀ ਢੰਗ ਨਾਲ ਕਰੋ, ਆਪਣੀਆਂ ਜ਼ਿੰਮੇਵਾਰੀਆਂ ਦੀ ਪੂਰਤੀ ਸਹੀ ਢੰਗ ਨਾਲ ਕਰੋ। ਉਸ ਤੋਂ ਬਾਅਦ ਜਿਹੜਾ ਕੋਈ ਜੋ ਕੁਝ ਵੀ ਬੋਲਦਾ ਫਾਲਤੂ ਉਹਨੂੰ ਬੋਲੀ ਜਾਣ ਦਿਓ, ਉਹਨੂੰ ਆਪਣੇ ਆਪ ਤੇ ਲੈਣ ਦੀ ਜ਼ਰੂਰਤ ਨਹੀਂ ਹੈ। ਆਪਣਾ ਜਿਹੜਾ ਫੋਕਸ ਹੈ ਨਾ ਉਹ ਬਿਲਕੁਲ ਕਲੀਨ, ਬਿਲਕੁਲ ਕਲੀਅਰ ਰੱਖੋ। ਕਹਿੰਦੇ ਨੇ ਕਿ ਹਰ ਉਹ ਬਹਿਸ ਜਿੱਥੇ ਤੁਹਾਨੂੰ ਚੀਕ ਚੀਕ ਕੇ ਸੱਦਾ ਦਿੱਤਾ ਜਾਵੇ ਕਿ ਤੂੰ ਆ ਤੇ ਮੇਰੇ ਨਾਲ ਲੜ, ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਉਸ ਸੱਦੇ ਨੂੰ ਕਬੂਲ ਕਰੋ, ਉਸ ਸੱਦੇ ਤੇ ਪਹੁੰਚੋ ਤੇ ਆ ਕੇ ਲੜਾਈ ਕਰੋ। ਆਪਣੀ ਮਾਨਸਿਕ ਸ਼ਾਂਤੀ ਨੂੰ ਮੂਹਰੇ ਰੱਖੀਦਾ, ਦੂਜੇ ਨੂੰ ਇਹ ਇਜਾਜ਼ਤ ਨਾ ਦਿਓ ਕਿ ਤੂੰ ਆ ਕੇ ਮੇਰੀ ਮਾਨਸਿਕ ਸ਼ਾਂਤੀ ਨੂੰ ਭੰਗ ਕਰ। ਐਕਸੈਪਟ ਹੀ ਨਾ ਕਰੋ ਉਹਨਾਂ ਦਾ ਇਨਵੀਟੇਸ਼ਨ, ਆਪਣੀਆਂ ਜ਼ਿੰਮੇਵਾਰੀਆਂ ਦੀ ਪੂਰਤੀ ਕਰੋ, ਉਸ ਤੋਂ ਬਾਅਦ ਰਿਲੈਕਸ ਹੋ ਜਾਓ। ਟਿਪ ਨੰਬਰ ਪੰਜ, ਇੱਕ ਨਿੱਕੀ ਜਿਹੀ ਕੋਸ਼ਿਸ਼ ਕਰੋ ਦਿਨ ਦੇ ਵੇਲੇ ਬਿਸਤਰੇ ਤੇ ਜਾਣ ਤੋਂ ਬਚੋ। ਭਾਵ ਇਹ ਤੈਅ ਕਰ ਲਓ ਕਿ ਮੈਂ ਦਿਨ ਦੇ ਵੇਲੇ ਨਾ ਸੌਣਾ ਨਹੀਂ ਹੈਗਾ, ਮੈਂ ਦਿਨ ਦੇ ਵੇਲੇ ਬੈੱਡ ਤੇ ਨਹੀਂ ਪੈਣਾ। ਇਹਦੇ ਨਾਲ ਤੁਸੀਂ ਬਹੁਤ ਐਕਟਿਵ ਐਨਰਜੈਟਿਕ ਮਹਿਸੂਸ ਕਰੋਗੇ, ਕਿਉਂਕਿ ਜਦੋਂ ਅਸੀਂ ਦਿਨ ਦੇ ਵਿੱਚ ਬੈੱਡ ਤੇ ਹੁੰਨੇ ਆ ਨਾ ਤਾਂ ਇਹ ਸਾਨੂੰ ਬਹੁਤ ਨੈਗੇਟਿਵਿਟੀ ਨਾਲ ਵੀ ਭਰਦਾ ਏ। ਤੇ ਇਹਦਾ ਇੱਕ ਜਿਹੜਾ ਹੋਰ ਵੱਡਾ ਨੁਕਸਾਨ ਹੁੰਦਾ ਨਾ ਉਹ ਇਹ ਕਿ ਅਸੀਂ ਫਾਲਤੂ ਚੀਜ਼ਾਂ ਸੋਚੀ ਜਾਂਦੇ ਹਾਂ ਜਦੋਂ ਅਸੀਂ ਪੈ ਹੀ ਗਏ, ਹਨਾ। ਜ਼ਿੰਦਗੀ ਬਹੁਤ ਖੂਬਸੂਰਤ ਆ, ਆਲੇ ਦੁਆਲੇ ਬਹੁਤ ਕੁਝ ਹੈ ਸੋਹਣਾ, ਐਕਸਪਲੋਰ ਕਰੋ।
ਥੋੜਾ ਜਿਹਾ ਸਮਾਂ ਜਿਹੜਾ ਹੈ ਉਹ ਦਿਓ ਆਪਣੇ ਆਪ ਨੂੰ ਵੀ, ਹਨਾ। ਆਪਣੇ ਮਨਪਸੰਦ ਕੰਮ ਕਰੋ। ਤੁਹਾਨੂੰ ਪੇਂਟਿੰਗ ਆਉਂਦੀ ਹੈ, ਪੇਂਟਿੰਗ ਕਰ ਲਓ, ਜਾਂ ਹੋਰ ਨਹੀਂ ਤਾਂ ਕੁਝ ਆਪਣੇ ਆਪ ਨੂੰ ਹੀ ਮਤਲਬ ਬਹੁਤ ਸੋਹਣੇ ਢੰਗ ਨਾਲ ਤਿਆਰ ਹੋਵੋ ਤੁਸੀਂ, ਹਨਾ। ਨੇਲ ਪੇਂਟ ਲਗਾ ਲਈ ਕਦੇ। ਪਰ ਇਹ ਜਿਹੜਾ ਹੈਗਾ ਇਹਨੂੰ ਬੰਦ ਕਰੋ ਕਿ ਦਿਨ ਦੇ ਵੇਲੇ 'ਚ ਬੈੱਡ ਤੇ ਪੈਣਾ, ਇਹ ਬਹੁਤ ਨੈਗੇਟਿਵ ਚੀਜ਼ ਹੈ, ਇਸ ਚੀਜ਼ ਤੋਂ ਬਚੋ। ਆਪਣੇ ਆਪ ਨੂੰ, ਆਪਣੇ ਆਲੇ ਦੁਆਲੇ ਨੂੰ ਮੈਨੇਜ ਕਰਕੇ ਰੱਖੋ। ਟਿਪ ਨੰਬਰ ਛੇ, ਆਪਣਾ ਘਰ, ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਰੱਖੋ। ਤੁਹਾਡਾ ਘਰ ਜਿੰਨਾ ਸਾਫ਼ ਸੁਥਰਾ ਹੋਏਗਾ ਨਾ, ਅਹ ਘਰ ਦੇ ਵਿੱਚ ਹਰ ਵੇਲੇ ਜਿਵੇਂ ਹਲਕੀ ਹਲਕੀ ਕੋਈ ਸੁਗੰਧ ਆਉਂਦੀ ਰਹੇਗੀ, ਘਰ ਸਾਫ਼ ਸੁਥਰਾ ਹੋਏਗਾ। ਚੀਜ਼ਾਂ ਘੱਟ ਰੱਖੋ ਪਰ ਹਰ ਚੀਜ਼ ਆਪਣੀ ਥਾਂ ਤੇ ਹੋਵੇ। ਤੇ ਜਦੋਂ ਅਜਿਹਾ ਘਰ ਹੋਏਗਾ ਨਾ, ਅਜਿਹੇ ਘਰ ਦੇ ਵਿੱਚ ਤੁਹਾਡਾ ਬਹੁਤ ਦਿਲ ਲੱਗੇਗਾ ਤੇ ਤੁਹਾਡਾ ਹਰ ਕੰਮ ਕਰਨ ਨੂੰ ਵੀ ਦਿਲ ਕਰੇਗਾ। ਤੁਸੀਂ ਬਹੁਤ ਪੋਜ਼ਿਟਿਵ ਮਹਿਸੂਸ ਕਰੋਗੇ। ਅਸੀਂ ਨੈਗੇਟਿਵ ਕਦੋਂ ਮਹਿਸੂਸ ਕਰਦੇ ਹਾਂ? ਜਦੋਂ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਖਿਲਾਰਾ ਪਿਆ ਹੁੰਦਾ, ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਗੰਦਾ ਹੋਇਆ ਹੁੰਦਾ ਸਾਡਾ ਘਰ, ਹਨਾ, ਅਹ ਸਭ ਕੁਝ ਖਿਲਰਿਆ ਪਿਆ ਹੁੰਦਾ, ਹੌਚ-ਪੌਚ ਹੋਇਆ ਹੁੰਦਾ। ਮੈਂ ਬਹੁਤ ਸਾਰੀਆਂ ਭੈਣਾਂ ਐਵੇਂ ਦੀਆਂ ਵੀ ਦੇਖੀਆਂ ਨੇ ਜਿਹੜੀਆਂ ਮਤਲਬ ਉਹ ਉਹਨਾਂ ਨੂੰ ਦੁਪਹਿਰ ਹੋ ਜਾਂਦੀ ਹੈ ਪਰ ਉਹ ਉਸੇ ਤਰ੍ਹਾਂ ਫਿਰਦੀਆਂ ਹੁੰਦੀਆਂ ਨੇ, ਉਹ ਤਿਆਰ ਵੀ ਨਹੀਂ ਹੁੰਦੀਆਂ। ਮਤਲਬ ਬਹੁਤਾ ਤਾਂ ਤਰਕ ਇਹ ਹੁੰਦਾ ਕਿ ਅਸੀਂ ਕਿਹੜੇ ਕਿਤੇ ਜਾਣਾ, ਦੁਪਹਿਰ ਤੱਕ ਉਹਨਾਂ ਦੇ ਘਰ ਦੇ ਕੰਮ ਨਹੀਂ ਖਤਮ ਹੁੰਦੇ। ਕਿਉਂ? ਕਿਉਂਕਿ ਲਾਈਫ ਦੇ ਵਿੱਚ ਕੋਈ ਡਿਸਪਲਿਨ ਨਹੀਂ ਹੈਗਾ। ਉਸ ਡਿਸਪਲਿਨ ਨੂੰ ਮੇਨਟੇਨ ਕਰਨਾ ਤੁਹਾਡੀ ਆਪ ਦੀ ਜ਼ਿੰਮੇਵਾਰੀ ਹੈ, ਆਪਣੇ ਆਪ ਲਈ ਕਰੋ। ਨੰਬਰ ਸੱਤ, ਹਰ ਰੋਜ਼ ਤਿਆਰ ਹੋ, ਰੂਟੀਨ ਦੇ ਵਿੱਚ ਤਿਆਰ ਹੋ। ਇਹ ਨਾ ਸੋਚੋ ਕਿ ਮੈਂ ਕਿਹੜੇ ਕਦੇ ਕਿਤੇ ਜਾਣਾ ਜਾਂ ਮੈਂ ਕਿਹੜੇ ਕਿਤੇ ਜਾਣਾ, ਮੈਂ ਉਦੋਂ ਤਿਆਰ ਹੋਊਂਗੀ। ਨਹੀਂ, ਆਪਣੇ ਆਪ ਨੂੰ ਤਿਆਰ ਕਰਨਾ ਸਿੱਖੋ, ਆਪਣੇ ਆਪ ਲਈ ਤਿਆਰ ਹੋ, ਆਪਣੇ ਆਪ ਨੂੰ ਸੋਹਣੀਆਂ ਲੱਗੋ, ਹਨਾ। ਸੋਹਣੇ ਲੱਗਣ ਤੋਂ ਭਾਵ ਮੇਰਾ ਇਹ ਨਹੀਂ ਹੈਗਾ ਕਿ ਤੁਸੀਂ ਹੈਵੀ ਮੇਕਅਪ ਕਰੋ ਜਾਂ ਤੁਸੀਂ ਮਹਿੰਗੇ ਕੱਪੜੇ ਪਾਓ, ਕੁਛ ਨਾ ਕਰੋ ਅਜਿਹਾ, ਪਰ ਆਪਣੇ ਆਪ ਨੂੰ ਇੱਕ ਫਰੈਸ਼ਨੈਸ ਤਾਂ ਫੀਲ ਹੋਵੇ ਨਾ ਤੁਹਾਨੂੰ ਆਪਣੇ ਆਪ ਦੇ ਵਿੱਚ, ਹਨਾ। ਢੰਗ ਦੇ ਨਾਲ ਤੁਸੀਂ ਜਿਹੜਾ ਹੈਗਾ ਇੱਕ ਨਿਸ਼ਚਿਤ ਸਮੇਂ ਤੇ ਤੁਸੀਂ ਜਿਹੜਾ ਹੈਗਾ ਉਹ ਰੂਟੀਨ ਦੇ ਵਿੱਚ ਆਪਣਾ ਤਿਆਰ ਹੋ, ਆਪਣਾ ਸਿਰ ਵਾਹੋ, ਕੰਘੀ ਕਰੋ ਵਾਲਾਂ ਨੂੰ, ਹਨਾ। ਇਹ ਕੰਮ ਜ਼ਰੂਰ ਕਰਿਆ ਕਰੋ। ਜਾਂ ਜਿਵੇਂ ਨਾ ਕਈ ਵਾਰ ਇਹ ਵੀ ਹੁੰਦਾ ਕਿ ਸਾਡੀਆਂ ਛੋਟੀਆਂ ਛੋਟੀਆਂ ਜੇ ਘਰ ਦੇ ਵਿੱਚ ਕੋਈ, ਹਰ ਨਾਰਮਲ ਘਰ ਦੇ ਵਿੱਚ ਕਈ ਵਾਰ ਬਹਿਸ ਹੋ ਜਾਂਦੀ ਹੈ, ਲੜਾਈਆਂ ਹੋ ਜਾਂਦੀਆਂ। ਸਾਡੀ ਆਦਤ ਇਹ ਬਣੀ ਹੋਈ ਹੈ ਵੀ ਬਹੁਤੇ ਕਰਕੇ ਨਾ ਜੇ ਕਿਤੇ ਹਸਬੈਂਡ ਵਾਈਫ ਦੇ ਵਿੱਚ ਲੜਾਈ ਹੋ ਗਈ, ਸਾਰਾ ਸਾਰਾ ਦਿਨ ਲੇਡੀਜ਼ ਸਿਰ ਨਹੀਂ ਵਾਹੁੰਦੀਆਂ, ਰੋਈ ਜਾਣਗੀਆਂ, ਹਨਾ। ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈਗਾ। ਇਹ ਬਹੁਤ ਆਮ ਜਿਹੀਆਂ ਗੱਲਾਂ ਨੇ। ਵਿਆਹ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਜਿਹੜੀ ਵਿਆਹ ਹੁੰਦੇ ਸਾਰ ਤੁਹਾਨੂੰ ਸਿੱਖ ਲੈਣੀ ਚਾਹੀਦੀ ਹੈ ਨਾ, ਉਹ ਇਹ ਕਿ ਇਹ ਜ਼ਿੰਦਗੀ ਹੈ ਤੇ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਹੀ ਨੇ। ਇਹੀ ਤਾਂ ਸਾਡੇ ਰਿਸ਼ਤਿਆਂ ਦੀ ਖੂਬਸੂਰਤੀ ਹੁੰਦੀ ਹੈ। ਤੁਸੀਂ ਐਵੇਂ ਉਦਾਸ ਹੋ ਕੇ ਆਪਣਾ ਸਾਰਾ ਦਿਨ ਖਰਾਬ ਕਰ ਲੈਂਦੇ ਹੋ ਤੇ ਸ਼ਾਮ ਵੇਲੇ ਤੱਕ ਜਿਹੜਾ ਹੈਗਾ ਤੁਹਾਡੀ ਲੜਾਈ ਮੁੱਕ ਵੀ ਜਾਣੀ ਹੁੰਦੀ ਹੈ, ਕਿਉਂਕਿ ਇੰਨੀਆਂ ਲੰਮੀਆਂ ਸਾਡੀਆਂ ਲੜਾਈਆਂ ਨਹੀਂ ਹੁੰਦੀਆਂ ਵੀ ਅਸੀਂ ਮਹੀਨਾ ਮਹੀਨਾ ਦੋ ਦੋ ਮਹੀਨੇ ਉਹਨਾਂ ਨੂੰ ਚਲਾਈਏ, ਹਨਾ। ਫਿਰ ਤੁਹਾਨੂੰ ਅਫਸੋਸ ਹੁੰਦਾ ਵੀ ਸਾਰਾ ਦਿਨ ਅਸੀਂ ਐਵੇਂ ਹੀ ਖਰਾਬ ਕਰਤਾ, ਹਨਾ। ਕਈ ਵਾਰ ਛੋਟੀ ਜਿਹੀ ਸਮਾਈਲ ਦੇ ਨਾਲ ਵੀ ਸਾਡੇ ਮਸਲੇ ਹੱਲ ਹੋ ਜਾਂਦੇ ਆ। ਸੋ ਕੋਸ਼ਿਸ਼ ਕਰੋ ਕਿ ਆਪਣੇ ਆਪ ਨੂੰ ਜਿਹੜਾ ਹੈ ਨਾ ਉਹ ਇਹ ਕੋਸ਼ਿਸ਼ ਨਹੀਂ ਕਰਨੀ, ਇਹ ਜ਼ਰੂਰ ਕਰਿਓ ਕਿ ਆਪਣੇ ਆਪ ਲਈ ਤਿਆਰ ਹੋਣਾ ਸਿੱਖੋ। ਪੁਆਇੰਟ ਨੰਬਰ ਅੱਠ, ਆਪਣੀ ਆਮਦਨੀ ਦਾ ਕੋਈ ਵਸੀਲਾ ਜ਼ਰੂਰ ਬਣਾਓ। ਤੁਸੀਂ ਹਾਊਸ ਵਾਈਫ ਹੋ, ਕੋਈ ਗੱਲ ਨਹੀਂ, ਘਰ ਤੋਂ ਵੀ ਬਹੁਤ ਸਾਰੇ ਕੰਮ ਕੀਤੇ ਜਾ ਸਕਦੇ ਆ। ਮੈਂ ਪਿਛਲੇ ਇੱਕ ਐਪੀਸੋਡ ਦੇ ਵਿੱਚ ਦੱਸਿਆ ਉਹਨਾਂ ਕੰਮਾਂ ਬਾਰੇ ਜਿਹੜੇ ਤੁਸੀਂ ਘਰ ਤੋਂ ਕਰ ਸਕਦੇ ਹੋ। ਹੋਰ ਵੀ ਬਹੁਤ ਤਰ੍ਹਾਂ ਦੇ ਕੰਮ ਨੇ, ਜਿਵੇਂ ਐਜ਼ ਅ ਬਿਊਟੀਸ਼ੀਅਨ ਤੁਸੀਂ ਕੰਮ ਕਰ ਸਕਦੇ ਹੋ। ਹਰ ਬੰਦੇ ਨੂੰ ਕਦੇ ਨਾ ਕਦੇ ਕਿਸੇ ਪਾਰਟੀ ਫੰਕਸ਼ਨ ਲਈ ਬਿਊਟੀਸ਼ੀਅਨ ਦੀ ਲੋੜ ਪੈਂਦੀ ਹੈ, ਜਾਂ ਜਿਵੇਂ ਮੰਨ ਲਓ ਮੈਨੂੰ ਕੋਈ ਵੀ ਹੇਅਰ ਸਟਾਈਲ ਬਣਾਉਣਾ ਨਹੀਂ ਆਉਂਦਾ ਜਾਂ ਮੈਨੂੰ ਤਿਆਰ ਹੋਣਾ ਨਹੀਂ ਆਉਂਦਾ, ਹਨਾ, ਤੇ ਜੇ ਮੈਂ ਕਿਸੇ ਫੰਕਸ਼ਨ ਵਗੈਰਾ ਤੇ ਜਾਣਾ ਹੋਊਗਾ ਜਾਂ ਕੁਛ, ਹਨਾ, ਤਾਂ ਕਦੇ ਕਦੇ ਜਿਹੜਾ ਹੈ ਜਿਵੇਂ ਘਰ ਦੇ ਫੰਕਸ਼ਨ ਹੁੰਦੇ ਆ, ਸਾਡਾ ਦਿਲ ਕਰਦਾ ਕਿ ਅਸੀਂ ਕਿਸੇ ਤੋਂ ਸਿਰ ਵਹਾ ਲਈਏ, ਸਾਨੂੰ ਵਹਾਉਣਾ ਖੁਦ ਨੂੰ ਉਵੇਂ ਦਾ ਤਿਆਰ ਹੋਣਾ ਨਹੀਂ ਆਉਂਦਾ, ਹਨਾ। ਤੁਸੀਂ ਐਵੇਂ ਦੇ ਕੰਮ ਸਿੱਖ ਲਓ। ਇਹਨਾਂ ਕੰਮਾਂ ਦੇ ਵਿੱਚ ਵੀ ਜਿਹੜੀ ਹੈਗੀ ਆ ਉਹ ਚੰਗੀ ਖਾਸੀ ਆਮਦਨੀ ਆ। ਕੋਈ ਵੀ ਕੰਮ ਕਰੋ ਘਰ ਤੋਂ, ਕਰੋ ਤਾਂ ਸਹੀ। ਹੁਣ ਆਮ ਤੌਰ ਤੇ ਨਾ ਅਸੀਂ ਕਹਿ ਦਿੰਦੇ ਹਾਂ ਕਿ ਵੀ ਇਹ ਨਾ ਬਹੁਤ ਸਾਰੇ ਜਿਵੇਂ ਅਸੀਂ ਰੀਲਸ ਦੇਖਦੇ ਹਾਂ, ਹਨਾ, ਇੰਸਟਾ ਵਗੈਰਾ ਤੇ ਜਾਂ ਕਿਤੇ ਵੀ, ਤਾਂ ਅਸੀਂ ਕਹਿ ਦਿੰਦੇ ਹਾਂ ਵੀ ਇਹ ਕਿੰਨੀਆਂ ਵਿਹਲੀਆਂ ਨੇ, ਸਾਰਾ ਦਿਨ ਫੋਨਾਂ ਤੇ ਹੀ ਲੱਗੀਆਂ ਰਹਿੰਦੀਆਂ, ਸਾਰਾ ਦਿਨ ਰੀਲਾਂ ਹੀ ਬਣਾਉਂਦੀਆਂ ਰਹਿੰਦੀਆਂ, ਹਨਾ। ਮੈਨੂੰ ਉਹਦੇ 'ਚ ਵੀ ਇੱਕ ਚੀਜ਼ ਪੋਜ਼ਿਟਿਵ ਲੱਗਦੀ ਹੈ ਕਿ ਐਟਲੀਸਟ ਉਹ ਕੋਈ ਕੰਮ ਤਾਂ ਕਰ ਰਹੀਆਂ ਨੇ, ਸਾਡੇ ਨਾਲੋਂ ਚੰਗੀਆਂ ਨੇ, ਅਸੀਂ ਦੇਖ ਰਹੇ ਹਾਂ ਉਹ ਬਣਾ ਰਹੀਆਂ ਨੇ, ਹਨਾ। ਤਾਂ ਇਹ ਚੀਜ਼ ਦਾ ਫਰਕ ਸਮਝੋ। ਕੋਈ ਵੀ ਕੰਮ ਕਰੋ ਛੋਟੇ ਤੋਂ ਛੋਟਾ, ਉਹ 'ਚ ਅੱਜ ਘੱਟ ਆਮਦਨੀ ਹੋ ਰਹੀ ਹੈ, ਕੱਲ੍ਹ ਨੂੰ ਵਧੂਗੀ ਵੀ, ਪਰ ਐਟਲੀਸਟ ਆਪਣੀ ਪਾਕਟ ਮਨੀ ਤਾਂ ਤੁਸੀਂ ਖੁਦ ਜ਼ਰੂਰ ਕਮਾਓ। ਇੰਨਾ ਕੁ ਤਾਂ ਕਮਾਓ ਤੁਸੀਂ ਜ਼ਰੂਰ ਕਿ ਜਿਹੜਾ ਖਾਣਾ ਅਸੀਂ ਖਾ ਰਹੇ ਹਾਂ ਨਾ ਰੂਟੀਨ ਦੇ ਵਿੱਚ, ਘਰ ਦੇ ਵਿੱਚ, ਉਹਦੇ 'ਚ ਅਸੀਂ ਕੁਛ ਨਾ ਕੁਛ ਤਾਂ ਕੰਟਰੀਬਿਊਟ ਕਰ ਸਕੀਏ, ਹਨਾ। ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਕੋਈ ਨਾ ਕੋਈ ਕੰਮ ਕਰੀਏ। ਨੌਵਾਂ ਨੁਕਤਾ, ਕਦੇ ਵੀ ਆਪਣੇ ਪਤੀ ਦੀ ਆਮਦਨੀ ਤੇ ਸਵਾਲ ਨਾ ਚੁੱਕੋ। ਮੈਂ ਬਹੁਤ ਸਾਰੀਆਂ ਔਰਤਾਂ ਨੂੰ ਦੇਖਿਆ ਜਿਹੜੀਆਂ ਆਪਣੇ ਪਤੀ ਨੂੰ ਇਹ ਕਹਿੰਦੀਆਂ ਰਹਿੰਦੀਆਂ ਵੀ ਤੇਰੀ ਤਾਂ ਆਮਦਨੀ ਘੱਟ ਹੈ, ਇਹ ਆਮਦਨੀ 'ਚ ਮੇਰੇ ਸ਼ੌਕ ਪੂਰੇ ਨਹੀਂ ਹੁੰਦੇ, ਜਾਂ ਇਹ ਆਮਦਨੀ 'ਚ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਜਿਸ ਤਰ੍ਹਾਂ ਪਤੀ ਘਰ ਦੇ ਵਿੱਚ ਕਮਾ ਕੇ ਲਿਆ ਰਿਹਾ ਨਾ, ਉਹ ਫੁੱਲ ਟਾਈਮ ਵਰਕਿੰਗ ਹੈ, ਉਹ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕਰ ਰਹੇ ਹੁੰਦੇ ਆ, ਠੀਕ ਹੈ। ਤੇ ਹੁਣ ਜੇ ਉਹ ਕਮਾ ਕੇ ਲਿਆ ਰਹੇ ਨੇ ਘਰ ਦੇ ਵਿੱਚ, ਇਹ ਉਹਨਾਂ ਦੀ ਨੌਕਰੀ ਹੈ। ਤੁਹਾਨੂੰ ਵੀ ਘਰ ਦੇ ਵਿੱਚ ਬਹੁਤ ਸਾਰੇ ਕੰਮ ਹੁੰਦੇ ਆ, ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਵਿਹਲੀਆਂ ਹੋ, ਪਰ ਜਿੰਨੀ ਵੀ ਆਮਦਨੀ ਘਰ ਦੇ ਵਿੱਚ ਆ ਰਹੀ ਹੈ ਉਸੇ ਆਮਦਨੀ ਦੇ ਵਿੱਚ ਐਡਜਸਟਮੈਂਟ ਕਰਨੀ ਇਹ ਤੁਹਾਡੀ ਨੌਕਰੀ ਹੈ, ਤੁਹਾਡਾ ਕੰਮ ਇਹ ਹੈ। ਤੁਹਾਡੀਆਂ ਅਜਿਹੀਆਂ ਗੱਲਾਂ ਜਿਹੜਾ ਤੁਹਾਡਾ ਨਾ ਰਿਸ਼ਤਾ ਵੀ ਖਰਾਬ ਕਰਦੀਆਂ, ਦੂਜੇ ਬੰਦੇ ਨੂੰ ਡੀਮੋਟੀਵੇਟ ਵੀ ਕਰ ਦਿੰਦੀਆਂ ਕਿ ਮੈਂ ਪਰਿਵਾਰ ਲਈ ਸਾਰਾ ਦਿਨ ਕਰਦਾ ਤੇ ਮੇਰੀ ਕੋਈ ਕਦਰ ਨਹੀਂ ਹੈਗੀ। ਸੋ ਅਜਿਹਾ ਕਰਨ ਤੋਂ ਬਚੋ, ਆਪਣੇ ਪਤੀ ਜਾਂ ਪਤਨੀ ਦੀ ਆਮਦਨੀ ਤੇ ਸਵਾਲ ਨਾ ਚੱਕੋ, ਇਹ ਬਹੁਤ ਗਲਤ ਗੱਲ ਹੈ, ਅਜਿਹਾ ਨਾ ਕਰੋ। ਦਸਵਾਂ ਨੁਕਤਾ ਉਹ ਇਹ ਕਿ ਇੱਕ ਦੂਜੇ ਨੂੰ ਸਮਾਂ ਦਿਓ। ਪਤੀ ਪਤਨੀ ਨਾ ਬੈਠ ਕੇ ਇੱਕ ਦੂਸਰੇ ਨਾਲ ਗੱਲਬਾਤ ਕਰਨ ਲਈ ਸਮਾਂ ਜ਼ਰੂਰ ਕੱਢੋ। ਗੱਲਬਾਤ ਭਾਵ ਕਿ ਵੀ ਘਰ ਦੇ ਵਿੱਚ ਅੱਜ ਕੱਲ੍ਹ ਇਸ ਚੀਜ਼ ਦੀ ਜ਼ਰੂਰਤ ਆ ਜਾਂ ਐਵੇਂ ਦਾ ਚੱਲ ਰਿਹਾ ਜਿਹੜਾ ਹੈਗਾ ਉਹ ਅੱਗੇ ਅਸੀਂ ਕੋਈ ਫਿਊਚਰ ਪਲੈਨਿੰਗ ਕਰਨੀ ਆ ਉਹਨੂੰ ਅਸੀਂ ਐਵੇਂ ਕਰਾਂਗੇ, ਤੁਹਾਡੇ ਕੰਮ ਤੇ ਸਭ ਕੁਝ ਠੀਕ ਠਾਕ ਚੱਲ ਰਿਹਾ ਹੈ ਜਾਂ ਕਿਵੇਂ ਦਾ ਇਹ ਸਿਸਟਮ ਹੈ ਨਾ, ਜਾਂ ਆਪਣੀਆਂ ਛੋਟੀਆਂ ਛੋਟੀਆਂ ਗੱਲਾਂ ਕਰੋ, ਉਹਦੇ ਨਾਲ ਤੁਹਾਡਾ ਰਿਸ਼ਤਾ ਬਹੁਤ ਮਜ਼ਬੂਤ ਹੋਏਗਾ। ਮੈਂ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਦੇਖਿਆ ਕਿ ਅਸੀਂ ਇਕੱਠੇ ਤਾਂ ਹੁੰਦੇ ਹਾਂ, ਅਸੀਂ ਪਤੀ ਪਤਨੀ ਇੱਕ ਦੂਜੇ ਦੇ ਨਾਲ ਹੀ ਹੁੰਦੇ ਹਾਂ, ਪਰ ਅਸੀਂ ਸਿਰਫ ਜ਼ਿੰਦਗੀ ਕੱਟ ਰਹੇ ਹੁੰਦੇ ਹਾਂ ਆਪਣੀਆਂ ਲੋੜਾਂ ਜੀਆਂ ਵਾਸਤੇ।
ਅਸੀਂ ਸਾਡੇ 'ਚ ਨਾ ਉਹ ਜਿਹੜਾ ਕਮਿਊਨੀਕੇਸ਼ਨ ਗੈਪ ਹੈ, ਉਹ ਬਹੁਤ ਵੱਡਾ ਹੁੰਦਾ। ਅਸੀਂ ਆਪਸ 'ਚ ਗੱਲ ਹੀ ਨਹੀਂ ਕਰਦੇ ਤੇ ਜਦੋਂ ਅਜਿਹਾ ਹੁੰਦਾ ਨਾ, ਫਿਰ ਸਾਨੂੰ ਬੋਰੀਅਤ ਮਹਿਸੂਸ ਹੋਣ ਲੱਗ ਜਾਂਦੀ ਹੈ ਰਿਸ਼ਤੇ ਦੇ ਵਿੱਚੋਂ। ਤੇ ਇਸ ਲਈ ਆਪਸ 'ਚ ਆਪਣੇ ਰਿਸ਼ਤੇ ਨੂੰ ਸਮਾਂ ਦੇਣਾ ਬਹੁਤ ਜ਼ਰੂਰੀ ਹੈ। ਘਰ ਪਰਿਵਾਰ ਦੀਆਂ ਗੱਲਾਂ ਤੋਂ ਬਿਨਾਂ, ਬੱਚਿਆਂ ਤੋਂ ਬਿਨਾਂ ਤੁਹਾਡੀ ਆਪਣੀ ਵੀ ਇੱਕ ਹੋਂਦ ਹੈ, ਹਨਾ, ਉਹ ਉਹਨੂੰ ਵੀ ਮੇਨਟੇਨ ਰੱਖਣਾ ਬਹੁਤ ਜ਼ਰੂਰੀ ਹੈ। ਆਪਣੇ ਰਿਸ਼ਤੇ ਨੂੰ ਸਮਾਂ ਦੇਣਾ, ਆਪਣੇ ਆਪ ਨੂੰ ਪਿਆਰ ਕਰਨਾ ਵੀ ਬਹੁਤ ਜ਼ਰੂਰੀ ਹੈ। ਟਿਪ ਨੰਬਰ ਗਿਆਰਾਂ, ਇਹ ਨਾ ਉਂਝ ਪਹਿਲਾਂ ਹੀ ਜਿਹੜੀ ਇਹ ਟਿਪ ਹੋਣੀ ਚਾਹੀਦੀ ਸੀ, ਤੇ ਉਹ ਨੁਕਤਾ ਨਾ ਜਿਹੜਾ ਇਹ ਇਹ ਹੈ ਕਿ ਦੂਜਿਆਂ ਦੀ ਪਰਵਾਹ ਕਰਨੀ ਬੰਦ ਕਰੋ। ਹੋਊਗਾ ਕੋਈ ਰਾਜਾ ਆਪਦੇ ਘਰੇ ਹੋਊਗਾ, ਤੁਹਾਡੀ ਜ਼ਿੰਦਗੀ ਦੇ ਮਹਾਰਾਜੇ ਤੁਸੀਂ ਹੋ। ਜਿਸ ਦਿਨ ਤੁਸੀਂ ਇਹ ਗੱਲ ਨੂੰ ਸਮਝ ਗਏ ਨਾ, ਜ਼ਿੰਦਗੀ ਬਹੁਤ ਸੋਹਣੀ ਹੋ ਜਾਊਗੀ। ਜਦੋਂ ਤੱਕ ਤੁਸੀਂ ਦੂਜਿਆਂ ਦੀ ਪਰਵਾਹ ਕਰੀ ਜਾਂਦੇ ਹੋ ਨਾ, ਫਲਾਣੇ ਕੋਲ ਐਨਾ, ਉਹ ਏਦਾਂ, ਉਹ ਓਦਾਂ, ਹਨਾ, ਉਦੋਂ ਤੱਕ ਤੁਹਾਡੀ ਜ਼ਿੰਦਗੀ ਦੇ ਵਿੱਚ ਨਕਾਰਾਤਮਕਤਾ ਰਹੇਗੀ, ਤੁਸੀਂ ਨੈਗੇਟਿਵ ਵੀ ਫੀਲ ਕਰੋਗੇ, ਤੁਸੀਂ ਪਰੇਸ਼ਾਨ ਵੀ ਹੋਵੋਗੇ। ਪਰਵਾਹ ਕਰਨੀ ਬੰਦ ਕਰ ਦਿਓ। ਹਰ ਬੰਦਾ ਆਪਣੀ ਥਾਂ ਤੇ ਬਹੁਤ ਵਧੀਆ, ਤੇ ਜੇ ਕੋਈ ਜ਼ਿੰਦਗੀ 'ਚ ਬਹੁਤ ਅੱਗੇ ਨਿਕਲ ਗਿਆ, ਉਹਨੇ ਬਹੁਤ ਪੈਸਾ ਕਮਾ ਲਿਆ, ਤੁਸੀਂ ਪਿੱਛੇ ਰਹਿ ਗਏ, ਕੋਈ ਗੱਲ ਨਹੀਂ, ਹੋ ਚੁੱਕਿਆ ਇਹ ਜੋ ਹੋਣਾ ਸੀ ਉਹ ਹੋ ਚੁੱਕਿਆ ਹੈ। ਤੁਸੀਂ ਉਹਨੂੰ ਉਨੀ ਤਵੱਜੋ ਹੀ ਨਾ ਦਿਓ, ਠੀਕ ਹੈ। ਤੁਸੀਂ ਉਸ ਬੰਦੇ ਦਾ ਪ੍ਰਭਾਵ ਕਿਉਂ ਮੰਨ ਰਹੇ ਹੋ ਕਿ ਉਹਦੇ ਕੋਲ ਬਹੁਤਾ ਪੈਸਾ ਜਾਂ ਤੁਹਾਡੇ ਨਾਲੋਂ ਅੱਗੇ ਨਿਕਲ ਗਿਆ? ਤੁਸੀਂ ਆਪਣੀ ਥਾਂ ਤੇ ਅੜੇ ਰਹੋ, ਠੀਕ ਹੈ। ਤੁਸੀਂ ਆਪਣੀ ਥਾਂ ਤੇ ਆਪਣੀ ਜਿਹੜੀ ਹੈ ਨਾ ਸੈਲਫ ਰਿਸਪੈਕਟ ਕਾਇਮ ਰੱਖੋ। ਤੁਸੀਂ ਉਹਦਾ ਪ੍ਰਭਾਵ ਹੀ ਨਾ ਕਬੂਲੋ, ਤੇ ਜਦੋਂ ਪ੍ਰਭਾਵ ਹੀ ਨਹੀਂ ਕਬੂਲੋਗੇ ਤੁਸੀਂ ਰਿਲੈਕਸ ਰਹੋਗੇ। ਤੁਲਨਾ ਹੀ ਨਾ ਕਰੋ ਦੂਜਿਆਂ ਦੇ ਨਾਲ ਆਪਣੀ ਜ਼ਿੰਦਗੀ ਦੀ। ਜਿਹਨੇ ਇਹ ਨੁਕਤਾ ਸਮਝ ਲਿਆ ਨਾ, ਉਹਦੀ ਜ਼ਿੰਦਗੀ ਬਹੁਤ ਸੌਖੀ ਹੈ। ਤੇ ਸਭ ਤੋਂ ਅਖੀਰਲਾ ਨੁਕਤਾ, ਜਿੱਥੇ ਕੁਝ ਚੀਜ਼ਾਂ ਤੁਹਾਡੇ ਹੱਥ ਦੇ ਵਿੱਚ ਨਹੀਂ ਨਾ ਹੁੰਦੀਆਂ, ਉਹਨਾਂ ਨੂੰ ਕੁਦਰਤ ਤੇ ਛੱਡ ਦਿਓ। ਕੁਦਰਤ ਬਹੁਤ ਸ਼ਕਤੀਸ਼ਾਲੀ ਹੈ। ਕੁਝ ਚੀਜ਼ਾਂ ਕੁਦਰਤ ਦੇ ਹੱਥ ਵਿੱਚ ਹੀ ਰਹਿਣ ਤਾਂ ਉਹਨਾਂ ਨੇ ਉਵੇਂ ਹੀ ਠੀਕ ਹੋਣਾ ਹੁੰਦਾ। ਕੁਝ ਚੀਜ਼ਾਂ ਟਾਈਮ ਦੇ ਨਾਲ ਉਹ ਵਕਤੀ ਹੁੰਦੀਆਂ, ਉਹ ਆਪਣੇ ਆਪ ਹੀ ਸਹੀ ਹੋ ਜਾਂਦੀਆਂ। ਕੁਦਰਤ ਦੇ ਵਿੱਚ ਯਕੀਨ ਰੱਖੋ ਤੇ ਅਧਿਆਤਮ ਦੇ ਨਾਲ ਜ਼ਰੂਰ ਜੁੜੋ। ਅਧਿਆਤਮ ਦੇ ਨਾਲ ਤੁਸੀਂ ਜਿਵੇਂ ਜੁੜੋਗੇ, ਤੁਸੀਂ ਪਾਠ ਕਰੋ, ਬੱਚਿਆਂ ਨੂੰ ਚੰਗੇ ਸੰਸਕਾਰ ਦਿਓ, ਉਹਨਾਂ ਨੂੰ ਨਾਲ ਪਾਠ ਕਰਨ ਲਗਾਓ, ਹਨਾ। ਤੁਸੀਂ ਜਿਹੜੇ ਵੀ ਧਰਮ ਨੂੰ ਮੰਨਦੇ ਹੋ, ਉਸ ਧਰਮ ਦੇ ਵਿੱਚ ਜਿਹੜੀ ਹੈ ਆਸਥਾ ਨਿਸ਼ਠਾ ਜ਼ਰੂਰ ਰੱਖੋ। ਅਧਿਆਤਮ ਜਿਹੜਾ ਹੈ ਨਾ, ਉਹ ਸਭ ਤੋਂ ਪਹਿਲੀ ਗੱਲ ਤੁਹਾਨੂੰ ਕਦੇ ਨੈਗੇਟਿਵ ਨਹੀਂ ਹੋਣ ਦਿੰਦਾ, ਤੁਹਾਨੂੰ ਕਦੇ ਨਕਾਰਾਤਮਕ ਨਹੀਂ ਹੋਣ ਦਿੰਦਾ। ਦੂਜੀ ਗੱਲ ਜਿਹੜੀ ਹੈ ਨਾ, ਉਹ ਇਹ ਕਿ ਉਹ ਤੁਹਾਨੂੰ ਕਦੇ ਡੋਲਣ ਨਹੀਂ ਦਿੰਦਾ, ਤੁਹਾਨੂੰ ਡਰ ਨਹੀਂ ਲੱਗਣ ਦਿੰਦਾ। ਤੁਹਾਨੂੰ ਪੋਜ਼ਿਟਿਵਿਟੀ ਤੁਹਾਡੇ ਅੰਦਰ ਜਿਹੜੀ ਹੈ ਨਾ, ਉਹ ਹਮੇਸ਼ਾ ਰਹਿੰਦੀ ਹੈ ਕਿ ਕੋਈ ਸ਼ਕਤੀ ਹੈ ਜਿਹਨੇ ਸਭ ਕੁਝ ਸਾਂਭਿਆ ਹੋਇਆ ਤੇ ਜਿਹਨੇ ਸਾਨੂੰ ਵੀ ਸੰਭਾਲ ਲੈਣਾ। ਜਿਹੜਾ ਪੱਥਰਾਂ ਦੇ ਵਿੱਚ ਵੀ ਖਾਣ ਨੂੰ ਦਿੰਦਾ ਹੈ, ਉਹਨੇ ਤੁਹਾਡੇ ਲਈ ਵੀ ਕੋਈ ਨਾ ਕੋਈ ਰੁਜ਼ਗਾਰ ਜ਼ਰੂਰ ਸੋਚ ਕੇ ਰੱਖਿਆ। ਤੁਹਾਡੀ ਜ਼ਿੰਦਗੀ ਦਾ ਤਾਣਾ ਬਾਣਾ ਜਿਹੜਾ ਹੈ ਨਾ, ਉਹ ਪਹਿਲਾਂ ਤੋਂ ਹੀ ਤੈਅ ਹੈ। ਤੁਸੀਂ ਕਿਸੇ ਥਾਂ ਤੇ ਪਹੁੰਚਦੇ ਨਹੀਂ, ਪਹੁੰਚਾਏ ਜਾਂਦੇ ਹੋ। ਅਸੀਂ ਥੋੜੀ ਖੇਡਦੇ ਹਾਂ, ਖੇਡ ਤਾਂ ਉਹ ਰਿਹਾ, ਸਾਡੇ ਕੋਲ ਮਾਈਂਡ ਹੈ, ਉਹ ਮਾਸਟਰ ਮਾਈਂਡ ਹੈ। ਤਾਂ ਕੁਝ ਚੀਜ਼ਾਂ ਕੁਦਰਤ ਤੇ ਛੱਡ ਦਿਓ, ਇਹ ਵਕਤੀ ਹੁੰਦੀਆਂ ਤੇ ਸਮੇਂ ਨਾਲ ਹੀ ਠੀਕ ਹੋਣੀਆਂ ਹੁੰਦੀਆਂ ਨੇ। ਸੋ ਯਕੀਨਨ ਜੇ ਤੁਸੀਂ ਇਹਨਾਂ ਨੁਕਤਿਆਂ ਨੂੰ ਅਪਣਾਓਗੇ ਤਾਂ ਤੁਹਾਡੀ ਜ਼ਿੰਦਗੀ ਜਿਹੜੀ ਹੈ ਉਹ ਬਹੁਤ ਸਮੂਥਲੀ ਚੱਲਣੀ ਸ਼ੁਰੂ ਹੋ ਜਾਏਗੀ।
ਤੁਸੀਂ ਇੱਕ ਡਿਸਪਲਿਨ ਜਿਹੜਾ ਹੈ ਉਹ ਜ਼ਰੂਰ ਆਪਣੀ ਲਾਈਫ ਦੇ ਵਿੱਚ ਮੇਨਟੇਨ ਕਰੋ। ਇਹਨਾਂ ਨੁਕਤਿਆਂ ਨੂੰ ਅਪਣਾ ਕੇ ਦੇਖੋ, ਪੰਦਰਾਂ ਵੀਹ ਦਿਨ, ਇੱਕ ਮਹੀਨਾ ਤੁਸੀਂ ਇਹਨਾਂ ਨੁਕਤਿਆਂ ਨੂੰ ਅਪਣਾ ਕੇ ਦੇਖੋ, ਦੇਖਿਓ ਜ਼ਿੰਦਗੀ ਕਿੰਨੀ ਸੋਹਣੀ ਹੋ ਜਾਏਗੀ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਤੁਹਾਨੂੰ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਕਿਸੇ ਅਜਿਹੇ ਹੀ ਵਿਸ਼ੇ ਬਾਰੇ ਤੁਸੀਂ ਹੋਰ ਵੀ ਗੱਲਬਾਤ ਕਰਨੀ ਚਾਹੁੰਦੇ ਹੋ ਤਾਂ ਉਹਦੇ ਬਾਰੇ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇਸ ਦੇ ਨਾਲ ਹੀ ਹੁਣ ਅੱਜ ਦੇ ਪ੍ਰੋਗਰਾਮ ਦਾ ਵੇਲਾ ਮੁੱਕਦਾ, ਹੁਣ ਦਿਓ ਇਜਾਜ਼ਤ।